ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਜਿਵੇਂ ਤਰਨਤਾਰਨ ਦੀ ਚੋਣ ਲੜੀ ਗਈ, ਇਹ ਅਸੀਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਵੀ ਉਸੇ ਤਰੀਕੇ ਨਾਲ ਲੜਾਂਗੇ।
ਅੱਜ ਪੰਜਾਬ ਦੀ ਗੱਲ ਹੈ, ਪੰਜਾਬੀਆਂ ਦੀ ਗੱਲ ਹੈ, ਪੰਜਾਬ ਨੂੰ ਬਚਾਉਣ ਦੀ ਗੱਲ ਹੈ। ਇਹ ਸਾਰੇ ਲੁਟੇਰੇ ਆਏ ਹੋਏ ਨੇ, ਇਹਨਾਂ ਸਾਰਿਆਂ ਦੇ ਰਿਮੋਟ ਕੰਟਰੋਲ ਦਿੱਲੀ ਨੇ। ਦਿੱਲੀ ਵਾਲੇ ਪੰਜਾਬ ਦਾ ਭਲਾ ਨਹੀਂ ਰੋਜ਼। ਤੇ ਮੈਂ ਇੱਕ ਗੱਲ ਕਹਿ ਦਿੰਦਾ, ਜਿੰਨਾ ਸੰਗਤ 'ਚ ਅੱਜ ਜੋਸ਼ ਹੈ, ਸਰਕਾਰ ਨੂੰ ਇੱਕ ਸਲਾਹ ਵੀ ਦਿੰਦਾ, ਇੱਕ ਚੇਤਾਵਨੀ ਵੀ ਦਿੰਦਾ ਕਿ ਦੇਖਣਾ ਕੋਈ ਕਿਤੇ 1100 ਵੋਲਟ ਦੀ ਤਾਰ ਨੂੰ ਹੱਥ ਨਾ ਲੈ ਲੈਣਾ, ਨੁਕਸਾਨ ਹੋਊਗਾ।
ਪੰਜਾਬ ਦੇ ਵਿੱਚ ਕਈ ਥਾਈਂ Shiromani Akali Dal ਨੇ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੇ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ। ਮੈਂ ਲੁਧਿਆਣਾ ਦੇ Sahnewal ਹਲਕੇ ਦੇ ਵਿੱਚ ਆ। ਮੇਰੇ ਨਾਲ Shiromani Akali Dal ਦੇ ਸੀਨੀਅਰ ਲੀਡਰ ਸਾਬਕਾ ਮੰਤਰੀ ਸ਼ਰਨਜੀਤ ਸਿੰਘ ਢਿੱਲੋ ਨੇ ਔਰ ਮੇਰੇ ਨਾਲ ਮਹੇਸ਼ ਇੰਦਰ ਸਿੰਘ ਗਰੇਵਾਲ ਵੀ ਨੇ। ਔਰ ਪਹਿਲੇ ਤਾਂ ਤੁਹਾਡੇ ਨਾਲ ਹੀ ਇਹ ਜਿੰਨੇ ਵੀ ਉਮੀਦਵਾਰ ਐਲਾਨੇ ਗਏ ਨੇ ਪੂਰੇ Sahnewal ਹਲਕੇ ਤੋਂ, ਕਿੰਨੇ ਬਲਾਕ ਸਮਿਤੀ ਔਰ ਕਿੰਨੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ?
ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਦੀ ਤੇ ਬਲਾਕ ਸੰਮਤੀ ਦੀ ਇਲੈਕਸ਼ਨ ਹੋਣ ਜਾ ਰਹੀ ਹੈ, ਦੂਜੀਆਂ ਪਾਰਟੀਆਂ ਨੂੰ ਤਾਂ ਕੈਂਡੀਡੇਟ ਨਹੀਂ ਲੱਭਦੇ, ਚਾਹੇ ਸਰਕਾਰ ਵਾਲੇ ਨੇ ਚਾਹੇ ਕਾਂਗਰਸ ਵਾਲੇ ਨੇ, ਲੇਕਿਨ ਸਾਡੀ ਜ਼ੋਨਾਂ ਦੇ ਵਿੱਚ ਇੰਨਾ ਜੋਸ਼ ਹੈ, ਇੱਕ ਇੱਕ ਜ਼ੋਨ ਦੇ ਵਿੱਚ 4-4 5-5 ਕੈਂਡੀਡੇਟ ਨੇ। ਸਾਨੂੰ ਸੁਲ੍ਹਾ ਸਫਾਈ ਕਰਾ ਕੇ ਇੱਕ ਕੈਂਡੀਡੇਟ ਦੇਣਾ ਪਿਆ। ਇਹ ਜਿੱਤ ਦੀ ਨਿਸ਼ਾਨੀ ਆ, ਕਿਉਂਕਿ ਜਿਹੜੀ ਪਾਰਟੀ ਦੀ ਜਿੱਤ ਦਿਖਦੀ ਹੋਵੇ, ਕੈਂਡੀਡੇਟ ਵੀ ਉਸੇ ਤਰੀਕੇ ਨਾਲ ਉਹਨਾਂ ਦੇ ਵਿੱਚ ਜੋਸ਼ ਆਉਂਦਾ। ਸੋ ਮੈਂ ਅੱਜ ਸਾਰੇ Sahnewal ਹਲਕੇ ਦੇ ਵਰਕਰਾਂ ਨੂੰ ਇਕੱਠੇ ਕਰਕੇ ਇਹਨਾਂ ਦੀ ਸੁਲ੍ਹਾ ਸਫਾਈ ਦੇ ਨਾਲ, ਇਹਨਾਂ ਦੀ ਮਰਜ਼ੀ ਦੇ ਨਾਲ ਆਪਣੇ ਆਪਣੇ ਜ਼ੋਨ ਦੇ ਵਿੱਚ ਸਾਰੇ ਕੈਂਡੀਡੇਟ ਡਿਕਲੇਅਰ ਕੀਤੇ ਨੇ। ਔਰ ਇਹ ਵੀ ਮੈਂ ਗੱਲ ਕਹਿਣੀ ਚਾਹੁੰਦਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਜਿਵੇਂ ਤਰਨਤਾਰਨ ਦੀ ਚੋਣ ਲੜੀ ਗਈ, ਇਹ ਅਸੀਂ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਵੀ ਉਸੇ ਤਰੀਕੇ ਨਾਲ ਲੜਾਂਗੇ। ਜਿਵੇਂ ਜਿਹੜਾ ਰੋਲ ਕੰਚਨਪ੍ਰੀਤ ਨੇ ਕੀਤਾ ਉੱਥੇ, ਚਾਹੇ ਸਰਕਾਰ ਵਾਲਿਆਂ ਨੇ ਚੱਕ ਕੇ ਉਹਨੂੰ ਅੰਦਰ ਦਿੱਤਾ, ਲੇਕਿਨ ਅਦਾਲਤ ਦਾ ਧੰਨਵਾਦ ਕਰਦੇ ਹਾਂ। 8 ਘੰਟੇ ਕੋਰਟ ਦੇ ਵਿੱਚ ਕੇਸ ਚੱਲਿਆ ਹੋਵੇ ਤੇ ਬਾਅਦ ਜੇ ਤੈਨੂੰ ਬਰੀ ਘਰੇ ਭੇਜਿਆ ਹੋਵੇ, ਪਰਮਾਤਮਾ ਦਾ ਸ਼ੁਕਰਾਨਾ ਇਹ। ਇਸੇ ਤਰੀਕੇ ਦੇ ਨਾਲ ਸਾਡੇ ਵਰਕਰਾਂ ਦੇ ਵਿੱਚ ਵੀ ਸਾਡੇ Sahnewal ਹਲਕੇ ਵਿੱਚ ਬਹੁਤ ਵੱਡਾ ਜ਼ੋਰ ਹੈ, ਜੋਸ਼ ਹੈ ਔਰ ਪਰਮਾਤਮਾ ਕਿਰਪਾ ਕਰੂਗਾ, ਜਿੰਨੇ ਸਾਡੇ ਕੈਂਡੀਡੇਟ ਨੇ ਇਹ ਜਿੱਤ ਕੇ ਘਰਾਂ ਨੂੰ ਆਉਣਗੇ। ਔਰ ਅਸੀਂ ਇਹਨਾਂ ਨੂੰ ਇਹ ਵੀ ਵਿਸ਼ਵਾਸ ਦਿਵਾਇਆ ਕਿ ਤੁਹਾਨੂੰ ਕਿਸੇ ਕਿਸਮ ਦੀ ਆਂਚ ਨਹੀਂ ਆਉਣ ਦੇਵਾਂਗੇ। ਸਾਰੀ ਜਿਹੜੀ ਲੜਾਈ ਲੜਨੀ ਹੈ Shiromani Akali Dal ਦੇ ਨਾਲ।
ਮੇਰੇ ਨਾਲ ਮਹੇਸ਼ ਇੰਦਰ ਸਿੰਘ ਗਰੇਵਾਲ ਵੀ ਨੇ, Shiromani Akali Dal ਦੇ ਸੀਨੀਅਰ ਲੀਡਰ ਨੇ। ਕੀ ਲੱਗਦਾ ਕੀ ਹੈ ਜੀ, ਤਰਨਤਾਰਨ ਦੀ ਜਿਹੜੀ ਚੋਣ ਹੋਈ ਹੈ, ਉਸ ਤੋਂ ਬਾਅਦ ਗ੍ਰਿਫਤਾਰੀ ਹੋਈ ਅਕਾਲੀ ਲੀਡਰਾਂ ਦੀ, ਉਸ ਨੂੰ ਲੈ ਕੇ ਬਦਲਾਵ ਵੇਖਣ ਨੂੰ ਮਿਲਿਆ, ਕਿਉਂਕਿ ਸਰਕਾਰ ਦੀ ਵੀ ਕਿਰਕਰੀ ਹੋਈ ਹੈ?
ਦੇਖੋ, ਸਰਕਾਰ ਤਾਂ ਢੀਠ ਹੈ। ਜੇ ਬਾਹਰਲਾ ਮੁਲਕ ਹੁੰਦਾ, ਜਿਵੇਂ ਪਹਿਲਾਂ ਨਛੱਤਰ ਦੀ ਗ੍ਰਿਫਤਾਰੀ ਤੇ ਹਾਈ ਕੋਰਟ ਨੇ ਕਿਹਾ ਕਿ ਇਹ ਨਜਾਇਜ਼ ਕੀਤਾ ਗਿਆ, ਤੇ ਕੱਲ੍ਹ ਕੰਚਨਪ੍ਰੀਤ ਵਾਲੇ 'ਚ, ਮੈਂ ਸਮਝਦਾ ਕਿਸੇ ਵੀ ਬਾਹਰਲਾ ਮੁਲਕ ਹੁੰਦਾ ਉੱਥੇ ਦੇ ਚੀਫ ਮਿਨਿਸਟਰ ਤੋਂ ਅਸਤੀਫਾ ਲੈ ਲੈਣਾ ਸੀ ਲੋਕਾਂ ਨੇ।
ਕਿਉਂਕਿ ਕਿਸੇ ਨੂੰ ਵੀ, ਸਰਕਾਰ ਨੂੰ ਤਾਂ ਛੱਡੋ, ਕਿਸੇ ਨੂੰ ਵੀ ਹੱਕ ਨਹੀਂ ਕਿ ਕਿਸੇ ਨਾਲ ਨਜਾਇਜ਼ ਕਰ ਸਕੇ। ਅੱਜ ਪੰਜਾਬ ਦੀ ਗੱਲ ਹੈ, ਪੰਜਾਬੀਆਂ ਦੀ ਗੱਲ ਹੈ, ਪੰਜਾਬ ਨੂੰ ਬਚਾਉਣ ਦੀ ਗੱਲ ਹੈ। ਇਹ ਸਾਰੇ ਲੁਟੇਰੇ ਆਏ ਹੋਏ ਨੇ, ਇਹਨਾਂ ਸਾਰਿਆਂ ਦੇ ਰਿਮੋਟ ਕੰਟਰੋਲ ਦਿੱਲੀ ਨੇ। ਦਿੱਲੀ ਵਾਲੇ ਪੰਜਾਬ ਦਾ ਭਲਾ ਨਹੀਂ ਸੋਚਦੇ। ਦਿੱਲੀ ਪੰਜਾਬ ਨੂੰ ਉਜੜਿਆ ਭਾਲਦੀ ਹੈ, ਪੰਜਾਬ ਦੀ ਪਹਿਚਾਣ ਖਤਮ ਕਰਨ ਨੂੰ ਫਿਰਦੀ ਹੈ, ਪੰਜਾਬੀਆਂ ਦੀ ਪਹਿਚਾਣ ਖਤਮ ਕਰਨ ਨੂੰ ਫਿਰਦੀ ਹੈ, ਧਾਰਮਿਕ ਮਾਮਲਿਆਂ 'ਚ ਦਖਲ ਦਿੰਦੀ ਹੈ। ਪੰਜਾਬ ਹੁਣ ਸੁਚੇਤ ਹੋ ਗਿਆ। ਪੰਜਾਬ ਕਿਸੇ ਤਰ੍ਹਾਂ ਵੀ ਹੁਣ ਕੋਈ ਧੋਖਾ ਖਾਣ ਨੂੰ ਦੁਬਾਰਾ ਤਿਆਰ ਨਹੀਂ। ਤੇ ਮੈਂ ਇੱਕ ਗੱਲ ਕਹਿ ਦੇਣਾ, ਜਿੰਨਾ ਸੰਗਤ 'ਚ ਅੱਜ ਜੋਸ਼ ਹੈ, ਸਰਕਾਰ ਨੂੰ ਇੱਕ ਸਲਾਹ ਵੀ ਦਿੰਦਾ, ਇੱਕ ਚੇਤਾਵਨੀ ਵੀ ਦਿੰਦਾ ਕਿ ਦੇਖਣਾ ਕੋਈ ਕਿਤੇ 1100 ਵੋਲਟ ਦੀ ਤਾਰ ਨੂੰ ਹੱਥ ਨਾ ਲੈ ਲੈਣਾ, ਨੁਕਸਾਨ ਹੋਊਗਾ। ਜੇ ਤੁਸੀਂ ਧੱਕਾ ਕਰਨ ਦੀ ਕੋਸ਼ਿਸ਼ ਕਰੋਗੇ, ਕਿਸੇ ਨੇ ਨਹੀਂ ਚੱਲਣ ਦੇਣਾ ਧੱਕਾ। ਯਕੀਨ ਦਿਵਾਉਂਦਾ ਅਕਾਲੀ ਦਲ, ਸਰਦਾਰ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਹੈ ਕਿ ਅਕਾਲੀ ਸੁਚੇਤ ਨੇ। ਅਕਾਲੀ ਵਰਕਰ ਜਿਹੜਾ ਵੀ ਕੋਈ ਕਾਨੂੰਨ ਆਪਣੇ ਹੱਥ ਲੈਣ ਦੀ ਕੋਸ਼ਿਸ਼ ਕਰੂਗਾ, ਉਹਨੂੰ ਕਾਨੂੰਨ ਦੇ ਤਹਿਤ ਢੁਕਵਾਂ ਜਵਾਬ ਦਿੱਤਾ ਜਾਊਗਾ। ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾ ਕੇ ਅਸੀਂ, ਜੋ ਮੈਨੂੰ ਅੱਜ ਭਾਸਦਾ, ਕਿਉਂਕਿ ਜਿਵੇਂ ਕਹਿੰਦੇ ਪੁਰੇ ਦੀ ਹਵਾ ਚੱਲਦੀ ਹੋਏ ਤਾਂ ਮੀਂਹ ਆਊਗਾ ਨਾ, ਚਿੜੀਆਂ ਰੇਤੇ 'ਚ ਨਹਾਉਣ ਮੀਂਹ ਆਊਗਾ। ਜਿਹੜਾ ਅੱਜ ਦੇ ਇਸ ਸੰਗਤ ਦਾ ਜੋਸ਼ ਹੈ, ਉਹ ਤੋਂ ਇਹ ਲੱਗਦਾ ਕਿ ਇਹ ਸਵੀਪ ਕਰਨਗੇ ਅਕਾਲੀ ਦਲ ਦੇ ਕੈਂਡੀਡੇਟ ਹਲਕਾ Sahnewal 'ਚ, ਭਾਵੇਂ ਉਹ ਜ਼ਿਲ੍ਹਾ ਪ੍ਰੀਸ਼ਦ ਹੋਵੇ ਤੇ ਭਾਵੇਂ ਉਹ ਬਲਾਕ ਸੰਮਤੀ ਹੋਵੇ। ਮੈਂ ਦੇਖ ਲਿਆ ਜਿਸ ਤਰ੍ਹਾਂ ਢਿੱਲੋਂ ਸਾਹਿਬ ਦਾ ਇੱਕ ਇੱਕ ਵਰਕਰ ਦਾ ਨਾਮ ਯਾਦ ਆ, ਸਿਮਰਨ ਲੋਕਾਂ 'ਚ ਘਿਲਿਆ ਮਿਲਿਆ ਹੋਇਆ ਹੈਗਾ। ਇਹ ਅਕਾਲੀ ਪਰਿਵਾਰ ਹੈ, ਇਹ ਪਾਰਟੀ ਨਹੀਂ, ਇਹ ਪਰਿਵਾਰ ਹੈ। ਪਰਿਵਾਰ ਵਿੱਚ ਵੱਖ-ਵੱਖ ਮੈਂਬਰ ਆਪਣੀ ਡਿਊਟੀ ਨਿਭਾ ਰਹੇ ਨੇ ਤੇ ਫਤਿਹ ਗੁਰੂ ਬਖਸ਼ੂਗਾ। ਸਾਡੀ ਜ਼ਬਾਨ ਤੇ ਵੀ ਫਤਿਹ ਤੇ ਸਾਡੀ ਮੈਦਾਨ 'ਚ ਵੀ ਫਤਿਹ, ਇਹ ਗੱਲ ਹੈ।
ਮੇਰੇ ਨਾਲ ਸਿਮਰਨ ਢਿੱਲੋਂ ਵੀ ਨੇ। ਇਹ ਜੋ ਗਰੇਵਾਲ ਸਾਹਿਬ ਨੇ ਹੁਣੇ ਆਖਿਆ ਕਿ ਵੱਡਾ ਬਦਲਾਵ ਆਇਆ, ਜੋਸ਼ ਆਇਆ ਅਕਾਲੀ ਇਹਨਾਂ ਲੀਡਰਾਂ ਦੇ ਵਿੱਚ, ਜਿਹੜੇ ਉਮੀਦਵਾਰ ਅੱਜ ਐਲਾਨੇ ਨੇ, ਕਿਵੇਂ ਦੇਖਦਾ ਅਕਾਲੀ ਦਲ Sahnewal ਤੋਂ?
ਦੇਖੋ ਜੀ, ਸਾਡੇ ਹਲਕੇ ਦੇ ਵਿੱਚ ਤਾਂ ਵਿਆਹ ਵਰਗਾ ਚਾਅ, ਇੰਨੇ ਚਿਰ ਤੋਂ ਉਡੀਕ ਰਹੇ ਸੀ ਇਸ ਇਲੈਕਸ਼ਨ ਨੂੰ ਕਿ ਬਲਾਕ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦ ਆ ਜਾਵੇ, ਤੇ ਤੁਸੀਂ ਜੋਸ਼ ਦੇਖ ਹੀ ਲਿਆ ਹੋਣਾ। ਦੇਖੋ, ਪੰਜਾਬ ਦੀ ਇੱਕੋ ਇੱਕ ਖੇਤਰੀ ਪਾਰਟੀ ਹੈ ਜੀ Shiromani Akali Dal, ਇੱਕੋ ਇੱਕ ਖੇਤਰੀ ਪਾਰਟੀ। ਲੋਕ ਹੁਣ ਚਾਹੁੰਦੇ ਨੇ ਕਿ ਖੇਤਰੀ ਪਾਰਟੀ ਮਜ਼ਬੂਤ ਹੋਵੇ।